ਮਾਸੜ ਨੇ ਮੇਰਾ ਪਰਸ ਚੱਕ ਲਿਆ। ਮਾਸੜ ਕਹਿੰਦਾ ਰੱਖੜੀਆਂ ਕਰਕੇ ਖਾਸਾ ਭਰਿਆ ਵਾ, ਤੂੰ ਮੈਨੂੰ ਇਹ ਦੇ ਜਾ। ਹਾਂ, ਮੈਂ ਕਿਹਾ ਰੱਖ ਲਓ।
ਪਰਸ। ਪਰਸ ਆਪਾਂ ਨਹੀਂ ਰੱਖ ਲੈਣਾ ਇਹ।
ਮੈਂ ਕਹਿੰਦਾ ਲਿਆ।
ਮੈਂ ਤੈਨੂੰ ਉੱਥੇ ਫੜਾ ਦੂੰ।
ਕਿੱਥੇ?
ਉੱਥੇ ਉੱਤਰਨ ਲੱਗੇ।
ਹਾਂ, ਨਾ ਕਾਹਨੂੰ ਫੜਾਣਾ, ਨਾਲੇ ਮੋੜ ਲਿਆਇਓ।
ਅੱਛਾ।
ਹੁਣ ਇੰਨਾ ਕਸ਼ਟ ਕਰਿਆ, ਉੱਥੇ ਤੱਕ ਲੈ ਕੇ ਜਾਣਾ ਹੈ, ਜ਼ਰੂਰੀ ਦੇਣਾ ਫਿਰ।
ਚਲੋ ਜੀ, ਹੁਣ ਚੱਲੀ ਗਗਨ। ਹਾਂ, ਜ਼ਰੂਰੀ ਦੇਣਾ।
ਹਾਂ, ਨਾਲੇ ਮੋੜ ਲਿਆਇਓ।
ਖਾਸਾ ਭਾਰੀ ਆ, ਵਿੱਚ ਦੋ ਮੋਬਾਈਲ,
ਹਾਂ,
ਹਾਂ।
ਕੈਸ਼ ਲੈਦਾ,
ਦੋ ਫੋਨ ਕਿਹੜੇ? ਅੱਛਾ,
ਦੋ ਫੋਨ ਹੈ ਮੇਰੇ।
ਚਲੋ।
ਵਿੱਚੇ ਚੈਨਲ
ਅੱਛਾ, ਵਿੱਚ ਚੈਨਲ।
ਵਿੱਚ ਡਾਲਰ ਬਣੇ ਹੋਏ ਨੇ।
ਬਣੇ ਬਣਾਏ।
ਖਾਸਾ ਮਹਿੰਗਾ ਨਹੀਂ ਹੋ ਗਿਆ?
ਆ ਜਾਓ, ਦੇਖੀ ਖੇਡ ਉਹ ਕਰਨੀ ਹੈ ਜੇ ਬੀੜ ਆਹ ਕੱਲ੍ਹ ਨੂੰ ਲਾ ਕਰ ਲਾਂਗੇ, ਲਾ ਲਾਂਗੇ।
ਫੋਟੋ।
ਲਓ ਜੀ, ਹੁਣ ਅਸੀਂ ਚੱਲੇ ਗਗਨੀ ਨੂੰ ਛੱਡਣ।
ਚੱਲ ਗਾਹਾਂ ਵਾਲਾ ਟਾਪ ਗੇਅਰ ਪਾ ਲਾ ਗਗਨੀ,
ਕਿਹੜਾ ਟਾਪ?
ਗਗਨੀ ਚੱਲੀ ਘਰ ਨੂੰ, ਕਹਿੰਦੀ ਚੱਲ ਮੈਂ ਹੁਣ ਵੀ ਮੈਨੂੰ
ਦੂਆ ਗੇਅਰ ਸੱਚ, ਸੈਕਿੰਡ ਗੇਅਰ, ਕਲੱਚ ਦੱਬ ਲਾ।
ਸਾਈਡ ਤੇ ਕਰਕੇ ਪਿੱਛੇ।
ਗੱਡੀ ਫੜਾ ਦਿਓ।
ਨਾ ਨਾ, ਹਾਂ, ਕਲੱਚ ਦੱਬ ਲਾ,
ਕਹਿੰਦੀ ਮੈਂ ਚੱਲ ਨਾਲੇ ਸਿੱਖ ਲੂੰਗੀ ਹੋਰ।
ਕਲੱਚ ਦੱਬ, ਰੇਸ ਛੱਡ ਦੇ, ਰੇਸ ਤੋਂ ਪੈਰ ਚੱਕ ਲਾ। ਥੋੜੀ ਰੇਸ ਤੋਂ ਤਾਂ ਪੈਰ ਚੱਕ, ਕਲੱਚ ਦੱਬ, ਕਲੱਚ ਦੱਬ।
ਸਾਨੂੰ ਕੀ ਪਤਾ, ਡਰ ਲੱਗਦਾ।
ਚੱਲ ਛੱਡ ਦੇ ਕਲੱਚ, ਹੌਲੀ ਹੌਲੀ।
ਹੌਲੀ ਹੌਲੀ।
ਚੱਲ ਹਾਂ, ਰੇਸ ਘੱਟ ਕਰ ਲਈ ਦੀ ਜਾਂ ਚੇਂਜ ਕਰਨੇ ਨੇ, ਹੌਲੀ ਰੱਖ ਬਸ।
ਡਰਦਾ ਤਾਂ ਇੱਧਰ ਨੂੰ ਜਾਂਦੀ ਹੈ ਗੱਡੀ।
ਕਿਤੇ ਨਹੀਂ ਜਾਂਦੀ ਹੈਗੀ।
ਲੈਫਟ ਮੋੜਨੀ ਕਿ ਰਾਈਟ?
ਚੱਲ ਚੱਲ ਜਾਈ ਜਾ ਤੂੰ, ਕਿਸੇ ਪਾਸੇ ਨਹੀਂ ਮੁੜਨਾ ਹੈਗਾ। ਤਾਂ ਐ ਚਾਰੇ ਜਗਾਏ ਨੇ ਵੀ ਹੁਣ ਲੋਕ ਹੌਲੀ ਚੱਲੀ ਜਾਣਗੇ।
ਓਕੇ। ਮੇਨ ਰੋਡ ਤੇ ਚੱਲ ਰਹੀ ਆ।
ਮੇਨ ਰੋਡ ਤੇ ਚੱਲ ਰਹੀ ਹੈ।
ਹੌਲੀ ਹੌਲੀ ਮੈਂ ਸਿੱਖ ਜੂੰਗੀ ਹੈ ਮਾਸੜ ਜੀ।
ਹਾਂ,
ਠੀਕ ਆ। ਬਸ ਇਹਨਾਂ ਦਾ ਹੀ ਹਿਸਾਬ ਕਿਤਾਬ ਨਹੀਂ ਜਿਹੜੇ ਪੈਰਾਂ ਹੱਥਾਂ ਨਾਲ ਕੰਮ ਕਰਨਾ।
ਆਪੇ ਆ ਜਾਂਦਾ ਹੌਲੀ ਹੌਲੀ।
ਹੌਲੀ ਹੌਲੀ ਆਪੇ ਆ ਜੂ।
ਹਾਂ, ਮੀਂਹ ਪੈ ਰਿਹਾ ਏ, ਬਹੁਤ ਵਧੀਆ ਚਲਾ ਰਹੀ ਹਾਂ ਮੈਂ। ਮਾਸੜ ਨੇ ਪਹਿਲੇ ਦਿਨ ਮੇਨ ਰੋਡ ਤੇ ਚੜਾਤਾ ਮੈਨੂੰ।
ਇਹ ਕਿੱਧਰ ਨੂੰ ਜਾਂਦੀ ਹੈ?
ਇੱਧਰ ਨੂੰ ਜਾਂਦੀ ਹੈ ਗੱਡੀ।
ਤੇ ਕਿੱਥੇ ਕੀ ਸੋਚਣ ਲੱਗ ਗਏ ਤੇ
ਮੂਹਰੇ ਕੋ ਆ ਗਿਆ।
ਕੁਛ ਨਹੀਂ ਆਇਆ। ਚੱਲ ਚੱਲ ਚੱਲ।
ਬਸ।
ਹਾਂ, ਆਏ
ਕਿਹੜਾ
ਕਿਹੜੀ ਆ ਕੋਠੀ ਨੇ?
ਆ ਹਰੀ ਆ ਵਾਲੀ ਆ।
ਆਹ ਵਾਲੀ।
ਆਏ ਮਨਦੀਪ ਕੀ ਕੋਠੀ ਹੈ ਨੀ ਕੀ?
ਹਾਂ, ਆਏ। ਹਾਂ ਹਾਂ, ਚਲੋ ਬਾਏ।
ਚਲੋ ਜੀ, ਚੱਲ ਜੀ, ਚਲੋ ਆ ਜਾ ਮੂਹਰੇ, ਮੈਂ ਡਰਾਈਵਰ ਨਹੀਂ।
ਬਣਨਾ ਹੈਗਾ।
ਬਿਠਾਓ ਮਾਸੀ ਜੀ।
ਓਹੋ, ਖੜ ਜਾ। ਬਾਏ।
ਬਾਏ। ਚਲੋ। ਮਾਸੜ ਕਹਿੰਦਾ ਮੈਂ ਡਰਾਈਵਰ ਨਹੀਂ ਬਹਿਣਾ, ਮੂਹਰੇ ਆ ਜਾ।
ਬਾਏ।
ਬਾਏ।
ਚਲੋ ਜੀ, ਗਗਨੀ ਗਈ ਮਨਦੀਪ ਕੇ ਘਰ। ਹੁਣ ਅਸੀਂ ਚੱਲੇ ਵਾਪਸ ਘਰ ਨੂੰ।
ਲਓ ਜੀ, ਸਾਡੇ ਰੱਖੜੀ ਵਾਲੇ ਦਿਨ ਦੇਖੋ ਕੁੜੀਆਂ ਨੇ ਰੌਣਕਾਂ ਲਾਈਆਂ। ਤਿੰਨ ਗੱਡੀਆਂ ਇੱਧਰ, ਇੱਕ ਉੱਧਰ, ਚਾਰ ਗੱਡੀਆਂ। ਚਲੋ ਵਧੀਆ, ਕੁੜੀ ਨੂੰ ਦਿੱਤਾ ਫਲਦਾ। ਚਲੋ ਘਰ ਚੱਲੀਏ। ਗਗਨੀ ਨੂੰ ਛੱਡਿਆ ਏ। ਟਰੈਕਟਰ ਵੀ ਆ ਗਿਆ।
ਕਿਹੜੀ ਗੁਰਵਿੰਦਰ ਦੀ ਕਿਹੜੀ?
ਬਹੁਤ
ਇਹ ਰੌਲਾ ਕਿੰਨਾ ਪਾ ਰਹੇ ਆ। ਦੂਆ ਪਾਸਾ ਕਰੀ। ਇੱਕ ਮਿੰਟ।
ਚਿੰਗ ਚਿੰਗਿਆੜਾ ਪਾ ਰੱਖਿਆ, ਚਿੰਗ ਪੰਗਿਆੜਾ।
ਲਓ ਵੀ। ਉਹ ਬੰਦੇ ਹੋ ਗਿਆ ਤਾਂ ਚੱਲੇ ਵੀਡੀਓ। ਵੀਡੀਓ
ਬੰਦ ਹੋ ਗਈ ਤੀ।
ਮਾੜਾ ਦੇਖਣੀ ਪਊ।
ਆ ਉਹਨਾਂ ਦੀ ਆ, ਦੂਏ ਜਵਾਨਾਂ ਦੀ।
ਗਰਵਿੰਦਰ। ਠੀਕ ਆ। ਡਾਲਰ ਉਹਨਾਂ ਤੋਂ ਪਵਾ ਲਿਓ।
ਹਾਂ, ਉਧਰ ਤਾਂ ਹੀ ਤਾਂ ਉਹਨਾਂ ਨੂੰ ਕਿਹਾ।
ਡਾਲਰ ਉਹਨਾਂ ਤੋਂ ਪਵਾ ਲਿਓ। ਭੇਜ ਕੇ ਖਾਤੇ ਕਹਿਣਾ ਚ ਪਾਓ ਬਈ ਅਸੀਂ ਮੈਂ ਰੱਖੜੀ ਦੇ ਕੇ ਆਇਆ। ਠੀਕ ਆ।
ਇਹ ਆ ਗੁਰਪ੍ਰੀਤ ਗਾਂ ਖਾਲੀ।
ਮੈਂ ਤਾਂ ਕੋਈ ਨਹੀਂ ਕੱਢਿਆ ਨਿਆਣੇ ਦਾ।
ਉਹ ਤਾਂ ਪੂਰਾ ਜੂਝ ਕਰਦੀ ਆ ਉਹਦਾ ਨਿਚੋੜ ਨਿਚੋੜ ਕੇ ਇਹ।
ਨਾ।
ਉਹ ਦੇ।
ਵੀਡੀਓ ਬਣਾਉਣੀ ਤਾਂ ਠੀਕ ਆ। ਨਵੂ ਫੇਰ ਰਹੂ ਉਹ।
ਨਾ, ਨਹੀਂ, ਨਹੀਂ, ਨਹੀਂ।
ਫਿਰ ਉਹ ਵੀ ਲੱਗੀ ਹੈ, ਦੋ ਵੀਡੀਓ ਬਣਦੀਆਂ।
ਹੈਲੋ ਕਰ ਲਾ।
ਕੁੜੀਆਂ ਰੱਖੜੀਆਂ ਲੈ ਕੇ ਆਈਆਂ ਤੇ ਹੁਣ ਬਾਗੀਆਂ।
ਜਾ ਰਹੀਆਂ ਨੇ।
ਉਹਨੂੰ 100 ਰੁਪਇਆ ਦਿਖਾਤਾ, ਹੁਣ ਉਹ ਮੰਗਦਾ।
ਉਹ ਰੱਖੜੀ ਬੰਨੀ ਆਏ ਬਾਅਦ ਚ ਕੇ।
ਆਓ, ਆਓ, ਹਾਕ ਮਾਰ ਦੇ, ਹਾਕ ਮਾਰ ਦੇ।
ਹਾਂ, ਥੱਕ ਗਿਆ।
ਹੋਰ VIP ਬੰਦੇ ਆ ਗਏ, ਉੱਧਰ ਬਣਾਓ ਜੀ।
ਸਿੱਖ ਲਈ ਤਾਂ ਥਾਰ।
ਹਾਂ,
ਗੁਰਪ੍ਰੀਤ ਆ ਜਾ।
ਆਂਟੀ, ਆਂਟੀ, ਪਾਜੀ ਆ ਜਾਓ।
ਉਹ ਆ ਜਾ ਭਾਈ।
ਵੈਸੇ ਅੱਜ
ਆ ਖੜੇ ਹੋ ਮਾੜਾ ਉਹਨਾਂ ਕੋਲ ਖੜੇ ਹੋ।
ਸੈਂਸਰ ਕੰਮ ਨਹੀਂ ਕਰਦੇ ਹੈਗੇ।
Hello, bye.
ਆ ਜਾ ਬੰਟੀ, ਤੇ ਇੱਧਰ ਨੂੰ ਹੋ ਜਾ। ਬਾਜੀ ਗੱਪੇ ਇਹਨਾਂ ਨੂੰ ਉੱਧਰ ਕਰ।
ਉਰੇ ਆ ਜਾ।
ਓ ਯਾਰ, ਮੁੰਡਾ ਰਹੂਗਾ, ਫਟਾਫਟ ਜਾਓ। ਓ ਬਾਜੀ, ਉੱਧਰ ਹੋ ਜਾਓ।
ਉਰੇ ਆ ਜਾ।
ਉਹ ਲੈਂਸ ਸੁਣਦੇ ਹੀ ਨਹੀਂ।
ਇਕੱਠੇ ਤਾਂ ਹੋ ਜਾਓ।
ਨਹੀਂ, ਤੂੰ ਵਿਚਾਲੇ ਆ ਜਾ।
ਤੂੰ ਵਿਚਾਲੇ ਆ ਜਾ। ਚੱਲ ਹਾਂ, ਤੂੰ ਇੱਧਰ, ਹਾਂ ਮੈਂ ਚਲੋ।
ਠੀਕ ਆ ਬਾਈ।
ਵੈਸੇ ਬਲੌਗ ਚਾਹੀਦਾ ਤਾਂ, ਪਰ ਇਹਨੇ ਸੇਵਾ ਨਹੀਂ ਦੂਈ ਕਰੀ।
ਤੜਕੇ ਨੂੰ ਦੇਖਿਆ YouTube ਤੇ ਗਾਹ ਪਿਆ ਹੋਊਗਾ।
ਆਦਾ।
ਗਾਹ ਨਹੀਂ ਪਾਪੇ ਪੈਂਦਾ ਹਨਾ ਆਂਟੀ? ਚਾਹੀਦਾ ਤਾਂ ਸਹੁਰੇ ਆਏ ਆ ਤਿੰਨ ਜਣੇ ਤੇ ਹੁਣ ਗੁਰਪ੍ਰੀਤ ਵੱਲ ਜਾ ਕੇ।
ਉਹ ਹੋਰ ਦੇਖ ਲੈ, ਇੱਕੇ ਖਿੱਚੀ ਆ, ਤਿੰਨ ਚਾਰ ਨੇ।
ਖਿੱਚੇ ਹੋਈ।
ਖੜ ਜਾ।
ਦੁਬਾਰਾ ਖਿੱਚੇ ਹੋਈ।
ਆਈ ਕਿੱਥੇ ਆਈ?
ਬੋਤਲ ਗਿਆ।
ਉਹ ਆਏ ਟੇਢੀ ਕਰਕੇ ਖਿੱਚੋ ਆਏ।
ਕਿੱਧਰ ਨੂੰ ਮਰਜ਼ੀ।
ਉਹ ਭਾਜੀ ਤਾਂ ਚਲੇ ਵੀ ਗਏ।
ਉਹ ਚੱਲ ਭਾਈ, ਦੁਬਾਰੇ ਹੋ, ਸੈੱਟ ਨਹੀਂ ਆਈ ਸੀ।
ਆ ਲੈ ਆਪਣੇ ਦੇਖ ਲਈ, ਤੇਰਾ ਜੇ ਕਿਸੇ ਦਾ।
ਉਹ ਦੇਖੀ ਹੱਸਦਾ।
ਲਾ ਓਏ।
ਕੱਟ ਕਰਦਾ ਜਾਂ ਨਹੀਂ ਸੀਨ ਹੁੰਦਾ।
2 ਮਿੰਟ ਲਾਉਂਦਾ। ਅੰਗਦ, ਆ ਦੇਖ, ਆ ਦੇਖ ਕੀ ਆ, ਆ ਦੇਖੀ।
ਓਏ।
ਓਏ, ਆ ਦੇਖ।
ਚਲੋ ਜੀ, ਹੁਣ ਸਾਡੀ ਕੁੜੀਆਂ ਜਾ ਰਹੀਆਂ ਨੇ ਸਾਰੀਆਂ ਆਪਣੇ ਆਪਣੇ ਘਰ ਨੂੰ। ਦੋ ਚਲੇ ਗਈਆਂ।
ਚਲੋ, ਪਾਣੀ ਹੈ ਨਹੀਂ ਆਪਣੇ ਵਾਲਾ।
ਚੱਲ ਬਈ।
ਤਿੰਨ ਕੁ ਵਜੇ ਚੱਲ ਪਿਓ, ਕੋਈ ਚੱਕਰ ਨਹੀਂ। ਹਾਂ, ਚੰਗਾ।
ਠੀਕ ਹੈ, ਚਲੋ।
ਦਵਾਈ ਲੈ ਆਇਓ। ਹਾਂ, ਹੁਣ ਜਾਣਾ ਮੈਂ ਦਵਾਈ।
ਹੋਰ ਇਹ ਤਾਂ ਜਾਣਾ ਭਾਈ।
ਹਾਂ, ਗਲੂਕੋਜ਼ ਲਵਾ ਲਓ।
ਹੋਰ।
ਬਾਏ ਕਰ ਦੋ।
ਇੱਧਰ ਹੋ ਜਾ।
ਗੱਡੀ ਕੱਢੋ, ਇਹਦਾ ਆਪੇ ਰਹੂਗਾ।
ਚਲੋ ਜੀ, ਦੋ ਗਈਆਂ, ਇੱਕ ਰਹਿ ਗਈ। ਦੋ ਕਿਉਂ? ਦੋ ਪਹਿਲਾਂ, ਦੋ ਬਾਅਦ ਚ।
ਹਾਂ, ਦੋ ਕੁੜੀਆਂ ਗਈਆਂ, ਤੀਜੀ ਆ ਜਾਂਦੀ ਹੈ। ਇਹ ਦੇਖ ਲੈ ਅੰਗਦ।
ਕਹਿੰਦਾ ਮੈਂ ਨਹੀਂ ਜਾਣਾ।
ਚਾਰੇ ਟਾਇਰ ਚੈੱਕ ਕਰਿਆ ਉਹਨੇ। ਭਾਈ ਦਿਮਾਗ ਹੈ ਜਿਵੇਂ ਗੁਰਵਿੰਦਰ, ਬਸ ਉਹੀ ਡਰਾਈਵਰੀ ਉਹ ਕਰੂ ਇਹ ਤਾਂ।
ਹਾਂ। ਚਲੋ ਜੀ, ਗਈਆਂ, ਸਮਾਪਤੀ।
ਲਓ ਜੀ, ਅੱਜ ਅਸੀਂ ਗੇੜਾ ਫਿਰ ਪਟਿਆਲੇ ਦਾ। ਪਟਿਆਲੇ ਦਾ ਵੈਸੇ ਲੱਗਦੇ ਹੀ ਰਹਿੰਦੇ ਨੇ।
ਨੇੜੇ ਹੀ ਆ।
ਹਾਂ, ਕੱਲ ਦੇ ਬਲੌਗ ਵਿੱਚ ਤੁਸੀਂ ਦੇਖਿਆ ਹੋਣਾ ਵੀ ਉਹ ਥੋੜਾ ਜਿਹਾ ਪਹਿਲਾਂ ਉਹ ਐਂਡ ਕਰਤਾ ਬਲੌਗ ਦਾ, ਤੇ ਦੋ ਤਿੰਨ ਭਤੀਜੀਆਂ ਬਾਅਦ ਚ ਆਈਆਂ ਫਿਰ ਰੱਖੜੀ ਬੰਨਣ, ਉਹਨਾਂ ਦਾ ਬਲੌਗ ਦਾ ਅੱਜ ਪਾਵਾਂਗੇ ਅਸੀਂ ਉਹ ਮੂਹਰੇ ਲਾ ਕੇ। ਚਲੋ ਅੱਜ ਫਿਰ ਹੁਣ ਫਿਰ ਪਟਿਆਲੇ ਨੂੰ ਜਾ ਰਹੇ ਹਾਂ, ਬਾਕੀ ਫਿਰ ਦੇਖਾਂਗੇ ਕਿਵੇਂ ਹੁੰਦਾ।
ਅੱਜ ਦੇਖਦੇ ਹਾਂ ਕੀ ਕਰਦੇ ਆ ਪਟਿਆਲੇ ਜਾ ਕੇ। ਚਲੋ ਠੀਕ ਆ। ਆ ਦੇਖ।
ਆ ਦਹੀਂ ਪਾ ਲਿਆ ਨਾ।
ਆ ਬਸ ਇੰਨਾ ਕੁ ਦਹੀਂ।
ਆ ਲੈਣਾ, ਆ ਲੈਣਾ ਇਹਨੇ ਤਾਂ।
ਤੈਂ ਕਿਹੜਾ ਦਹੀਂ ਲੈਣਾ ਹੁਣ?
ਆ ਲੈ।
ਸਤਿ ਸ੍ਰੀ ਅਕਾਲ ਕਰ ਦੋ ਸਾਰਿਆਂ ਨੂੰ।
ਆ ਦੇਖੀ, ਮੈਂ ਇੰਨਾ ਹੀ ਛੱਡਦਾ ਸੀ।
ਮੈਂ ਕਿਹਾ ਆਓ ਪਾ ਦਾਂ ਨੀ। ਕਹਿੰਦੀ ਨਾ, ਜਿੰਨੀ ਕੁ ਮੈਨੂੰ ਲੋੜ ਆ ਮੈਂ ਉਨੀ ਕੁ ਪਾਉਂਗਾ।
ਚਲੋ।
ਵੀ ਉਹ ਕੌਲੀ ਚ ਤੈਨੂੰ ਕੀ ਹੁੰਦਾ ਸੀ? ਚੱਲ।
ਆ ਲੈ, ਹੋਰ ਥਾਲ ਵੀ ਚਾਹੀਦਾ।
ਪਲੇਟ ਹੀ ਦੇ ਦੇ।
ਪਲੇਟ ਦੇ ਦੋ, ਐਡੇ ਜਿਹੜਾ ਥਾਲ ਕੀ ਕਰਨਾ ਇਹਨੇ, ਭੇਡ ਜੀ ਨੇ। ਚੱਲ ਰੱਖ।
ਅਰੇ ਆ ਪਲੇਟ ਖਰਾਬ ਆ, ਲੈ ਆ ਲੈ ਚਮਚਾ।
ਫੁੱਫੜ ਦੇ ਕੀ ਕੰਮ ਕਰਿਆ, ਚਮਚਾ ਛੋਟਾ। ਕੜਛੀ ਦੇ ਦੋ, ਐਡਾ ਬੜਾ ਨਹੀਂ, ਛੋਟਾ।
ਗਲਤ ਆ ਗਿਆ, ਉੱਤੇ ਇੱਕੇ ਥਾਂ ਪਏ ਨੇ ਨਾ ਸਾਰੇ।
ਉਹ ਸਬਜ਼ੀ ਪਾਓ ਪੁੱਛ ਕੇ, ਉਹਦੇ ਨਾਲ ਕਿਵੇਂ ਪਾਏਂਗੇ? ਉਹਦੇ ਨਾਲ ਹੀ ਪਾ ਦਿਓ, ਜਿਹੜੀ ਚੱਕੀ ਦੀ ਪਹਿਲਾਂ ਇਹਨੂੰ ਦੇ।
ਉਹ ਨਾਲ ਨਹੀਂ ਪੈਣੀ ਹੈਗੀ।
ਉਹ ਕੜਛੀ ਲੈ ਲਓ, ਧੋਈ ਪਈ ਆ ਇਹ। ਮੈਂ ਕਿਹਾ ਚੱਲ ਜਦ ਪਾਊਗੀ ਜਦ।
ਸਬਜ਼ੀ ਇਹਦੇ ਵਿੱਚੇ ਪਾਉਣੀ ਆ?
ਨਾ, ਅੱਡ ਪਾਉਣੀ ਆ।
ਉਹ ਸਬਜ਼ੀ ਦਾ ਪਵਾ ਲਾ, ਕਾਹ ਚ ਪਾਉਣੀ ਆ?
ਕੌਲੀ ਚ।
ਸੋ ਦੂਜੀ, ਉਹ ਪਿੱਤਲ ਦੀ ਕੌਲੀ ਲੈ ਲਓ। ਐ ਚ ਨਹੀਂ।
ਹੋਰ ਛੋਟੀ ਕੌਲੀ ਦਾ।
ਉਹ ਪਿੱਤਲ ਦੀ ਲੈ ਲਓ।
ਆਹ ਚ ਪਾ।
ਆ ਪਈਆਂ ਨੇ ਮੇਜ਼ ਤੇ ਮਾਂਜੀਆਂ।
ਉਹ ਖੜ ਜਾ, ਇਹ ਚ ਧੋ ਕੇ ਪਾ ਦੇਣਾ।
ਆ ਪਈਆਂ ਨੇ ਮਾਂਜੀਆਂ ਇਹਦੇ ਵਿੱਚ। ਆ ਦੇਖ, ਇੱਥੇ ਮੇਜ਼ ਤੇ ਕਿੰਨੀਆਂ ਪਈਆਂ ਹੈਗੀਆਂ। ਛੋਟੀ ਜੀ ਮੈਂ ਲਿਆ ਕੇ ਦੇਵਾਂ ਤੈਨੂੰ?
ਆ ਜਾ ਵੀ ਸਬਜ਼ੀ।
ਖੜ ਜਾ, ਮੈਂ ਗੇਟ ਵੀ ਨਾ ਲੱਗ ਜਾਵੇ ਜਰਾ। ਚੱਲ ਆ ਜਾ। ਇਹਨੇ ਦੇਖੀ ਤੀ ਛੋਟੀ ਜੀ ਕੁਰਸੀ, ਮੈਂ ਕੱਢੀ ਆ ਉਦਣ ਉੱਪਰ ਰੱਖੀ ਪਈ ਤੀ।
ਤੂੰ ਕਿੱਥੇ ਚੱਲੀ ਹੁਣ?
ਇੱਧਰ ਆ ਕੇ ਖਾ ਲੈ, ਗਰਮੀ ਆ ਉਰੇ।
ਸਬਜ਼ੀ।
ਕੀ ਕਰਨੀ ਆ?
ਕੌਲੀ ਲੈਣੀ।
ਸਬਜ਼ੀ ਤਾਂ ਪਾ ਲੈ।
ਤਾਂ ਮੈਨੂੰ ਦੱਸ ਦਿੰਦੀ, ਮੈਂ ਤਾਰ ਦਿੰਦਾ।
ਕੁੜੀ ਨੇ ਖੇਚਲਾ ਕਿੰਨੀ ਕਰੀ ਵਿਚਾਰੀ ਨੇ। ਤੁਹਾਨੂੰ ਵੀ ਰੋਟੀ ਲਿਆ ਦੂਗਾ ਤਾਂ।
ਨਾ, ਚੱਕ।
ਲੈ ਵੀ ਆ ਜਾ।
ਕਿੰਨੀ ਕੁ ਪਾਉਣੀ ਆ?
ਪਾ ਦੇ ਤੂੰ।
ਪਾਣੀ ਪਾ ਦੇ। ਉਹ ਨਹੀਂ, ਥੋੜ੍ਹੀ ਪਾਈ। ਉਹ ਆਲੂ ਦਿਓ, ਆਹ ਨਹੀਂ ਖਾਂਦੀ ਹੈਗੀ।
ਆਲੂ, ਆਲੂ ਖਾਣੇ ਆਲੂ?
ਹਾਂ।
ਕੱਲੇ ਆਲੂ ਦੇ ਦੇ।
ਹਾਂ, ਕੱਲੇ ਆਲੂ ਦੇ ਦੋ।
ਇੱਕ ਨਹੀਂ, ਇੱਕ ਆਹ ਦੇ ਦੇ, ਤਰੀ ਦੇ ਦੇ।
ਤਰੀ ਦੇ ਦੋ। ਗਾਇਜ਼।
ਆ ਤੂੰ ਹੀ ਪਾ ਦੇ, ਆ ਜਾ, ਤੂੰ ਹੀ ਪਾ ਦੇ। ਤੂੰ ਹਟ। ਪਾਣੀ ਆਉਂਦੀ ਨਹੀਂ ਹੈਗੀ, ਆਇਆ ਬੜਾ ਕੰਮ ਕਰਨੇ ਵਾਲਾ।
ਨਹੀਂ, ਮੈਂ ਮਰ ਜਾ। ਸੁਣ ਲੈ, ਫੁੱਫੜ ਜੀ ਆ ਬੱਚੇ, ਐ ਨਹੀਂ ਕਹਿੰਦੇ ਹੁੰਦੇ ਰਾਜੇ।
ਦੇਖੀ, ਤਰੀ, ਤਰੀ।
ਹਾਂ, ਜਦ ਤਰੀ ਕਹਿ
ਇਹਨੇ ਮੈਨੂੰ ਕਿਹਾ ਵੀ ਆਹ ਪਾ ਦੇ, ਤਰੀ ਪਾ ਦੇ, ਉਹ ਆਹ ਪਾ ਦੇ, ਆਹ ਪਾ ਦੇ।
ਜਦ ਤੁਹਾਨੂੰ ਕਹਿ ਰਹੀ ਆ ਇਹ ਤਰੀ ਪਾ ਦੋ, ਤਰੀ ਪਾ ਦੋ, ਪਾਉਣੀ ਤਾਂ ਤੁਹਾਨੂੰ ਆਉਂਦੀ ਨਹੀਂ ਹੈਗੀ।
ਹਾਂ, ਆਖਣ ਪਾਈ ਦਿੰਦੀ ਆ।
ਠੀਕ ਆ।
ਦੇ, ਮੈਂ ਰੋਟੀ ਰੱਖਦਾ ਤੂੰ।
ਉਹ ਆ ਵੀ ਦੇਣੀ ਆ।
ਆਹ ਤਾਂ ਕੱਢ ਦੇ ਕੜਛੀ ਉਹਦੇ ਤੇ ਰੱਖ ਦੇ, ਮੈਂ ਮਾਰ।
ਉਹ ਆ ਨਹੀਂ ਦੇਣੀ।
ਆਹ ਤਾਂ ਔਖੀ ਨਹੀਂ ਆ।
ਨਾਲੇ ਕਹਿੰਦੀ ਠੰਡੀ ਕਰੀ ਹੋਈ ਆ। ਅੱਛਾ।
ਕੁੜੀ ਨਾ ਬੌਲੀ ਬਣਾ ਲਈ ਵਿਚਾਰੀ। ਦੱਸ, ਛੋਟੀ ਜਿਹੀ ਕੁੜੀ ਆ। ਕਾਸੇ ਦਾ ਨਹੀਂ ਪਤਾ।
ਆ ਵੀ ਚੱਕ ਲਿਆ ਮੈਂ ਨਾਲ।
ਚੱਕ ਲਿਆ ਆ, ਲੈ ਮੈਂ ਪਹਿਲਾਂ ਪੂਰਾ ਕਰਾਂ। ਮੰਮਾ, ਪਾਣੀ ਚੱਕ ਕੇ ਲੈ ਆਇਓ। ਮੈਨੂੰ ਲੱਗ ਰਿਹਾ ਸਿੱਧਾ ਹੀ ਹੋਈ ਆ।
ਕੇਲਾ ਖਾਂਦੇ ਨਹੀਂ ਉਹਦੇ ਨਾਲ?
ਨਾ।
ਅੱਛਾ।
ਸਿੱਧਾ ਹੋ ਗਿਆ। ਦੁੱਧ ਪਿਆ ਕੁੜੀ ਦਾ, ਉਹਦੀ ਸੀਸੀ ਮੈਨੂੰ ਲੱਗਦਾ ਧੋਣ ਵਾਲੀ ਉੱਥੇ ਪਈ ਆ ਨੀ।
ਹੋਰ ਕੁਛ ਲੈਣਾ?
ਖੜ ਜਾ, ਪਲੇਟ ਘੁੰਮਦੀ ਆ, ਮੈਂ ਫੜ ਕੇ ਰੱਖ।
ਇਹ ਬਸ ਤੂੰ ਲੈਣ ਦੇ।
ਉਹ ਘੁੰਮਦੀ ਆ, ਆਹ ਦੇਖੋ ਘੁੰਮਦੀ ਆ, ਇਸ ਲੋਟ ਨੂੰ ਐ ਹਿਲਦੀ ਆ। ਮੈਂ ਕਹਿੰਦਾ ਵੀ ਫੜ ਕੇ ਰੱਖ ਲਾਂ ਮੈਂ। ਰੱਖਾਂ?
ਪਾਪਾ ਹੀ ਕੰਮ ਕਰ।
ਆਲੂ ਆਲੂ ਚੜੀ।
ਖਾਦਾ ਇਹ ਬਹੁਤ ਆ ਤਾਂ ਮਾਂ ਪਤਾ ਨਹੀਂ ਕੀ ਹੋ ਗਿਆ, ਮੈਂ ਵੀ ਡਰ ਗਈ। ਮੈਂ ਤਾਂ ਵੀ ਕੁਝ
ਜੀਰਾ ਜੀਰਾ ਵਧੀਆ ਨਹੀਂ ਲੱਗਦਾ ਬੱਚੀ?
ਨਾ, ਸੋਹਣਾ ਲੱਗਦਾ ਤਾਂ ਭੁੰਨਿਆ ਵਾ।
ਕੋਈ ਨਾ।
ਉਹ ਜਿਹੜੇ ਦੰਦਾਂ ਦੁਖਦੇ ਨੇ ਨਾ ਜਿਹੜੇ, ਇਹਦੇ ਹਟ ਜਾਣਗੇ।
ਹੋਰ ਕੁਛ ਪਾਵਾਂ ਵਿੱਚ?
ਪਿਆਜ਼ ਪਾਇਆ ਹੋਇਆ ਉਹਦਾ।
ਪਿਆਜ਼ ਨੂੰ ਲੱਭਦੀ ਸੀ ਪਹਿਲਾਂ।
ਉਹ ਇਹਨੂੰ ਆ ਤੇਰੀ ਭੂਆ ਨੂੰ ਦੱਸਿਆ ਹੋਇਆ ਵੀ ਉਹ ਜੀਰਾ ਪਾ ਕੇ ਖਾਣਾ ਸਾਰੀਆਂ ਚੀਜ਼ਾਂ 'ਚ, ਦੰਦ ਨਹੀਂ ਦੁਖਦੇ ਫਿਰ।
ਏਦਾਂ ਨੂੰ ਟਕਾ ਲਓ, ਇਹ ਥੱਪੜ ਜੇ ਮਾਰਨੇ ਮੈਂ।
ਉਹ ਮੈਂ ਪਹਿਲਾਂ ਕੱਦੀ ਕਹਿਣੀ ਆ, ਦੋ ਤਿੰਨ ਵਾਰ ਕਹਤਾ ਨਹੀਂ ਆ ਜਾ ਰੋਟੀ ਖਾ ਲੈ, ਕਹਿੰਦੀ ਹਲੇ ਨਹੀਂ ਮੈਂ ਖਾਂਦੀ। ਮੈਂ ਕਿਹਾ ਚੱਲ ਭੈਣੇ।
ਉਹ ਠੀਕ ਆ। ਹੋਰ ਕੁਛ ਲਿਆਵਾਂ ਬੱਚੀ?
ਹੁਣ ਮੈਨੂੰ ਕਹਿੰਦੀ ਆ ਕੇ ਰੋਟੀ ਤਾਂ ਦੇ ਦੋ, ਕਹਿੰਦੀ ਕੋਈ ਮੈਨੂੰ ਆ ਕੇ ਕੱਪੜੇ ਬਦਲਦੀ। ਮੈਂ ਕਿਹਾ ਹੁਣ ਨਹੀਂ ਮੈਂ ਦਿੰਦੀ, ਮੈਂ ਜਾਣ ਕੇ ਕਹਿਣ ਲੱਗੀ। ਕਹਿੰਦੀ ਚੱਲ ਮੈਂ ਤਾਂ ਫਿਰ ਜਾਂਦੀ ਆ, ਮੰਮੀ ਨੂੰ ਦੱਸਦੀ ਆ। ਮੈਂ ਦੱਸ ਦੇ, ਮੈਂ ਮੰਮੀ ਉਹ ਦਊਗੀ ਤੇਰੀ ਹੁਣ।
ਸਵਾਦ ਬਣੀ ਹੋਈ ਹੈ ਸਬਜ਼ੀ, ਟੇਸਟੀ ਬਹੁਤ ਹੈ ਨਾ।
ਮੈਨੂੰ ਤਾਂ ਸਾਨੂੰ ਤਾਂ ਵਧੀਆ ਲੱਗੀ, ਇਹਨੂੰ ਪਤਾ ਨਹੀਂ।
ਉਹ ਇਹ ਦੇਖੋ ਖੋਲ ਕੇ।
ਲੈ ਵੀ ਰੱਖੜੀਆਂ ਦਾ ਪਰਸੋਂ ਦੀ ਹੈ ਨਾ?
ਹਾਂ।
ਬਸ ਮੇਰੇ ਇੰਨੇ ਪੈਸੇ ਬਚ ਗਏ। ਕੁਰਸੀ ਦਾ ਬਣਾ ਲਓ, ਕੁਰਸੀ ਕਿੱਥੇ ਮੈਨੂੰ ਬਿਠਾਏਗੀ?
ਵੀ ਜੇ ਰੱਖੜੀ ਨਹੀਂ ਬੰਨਣਗੇ, ਮੇਰੀ ਜੇਬ 'ਚ ਪੈਸੇ ਨਹੀਂ ਜਾਣਗੇ। ਗੁਰਲੀਨ ਕਹਿੰਦੀ ਮੰਮਾ ਨੇ ਕਹਿੰਦੀ ਜਾ ਕੇ ਰੱਖੜੀ ਬੰਨੋ, ਕਹਿੰਦੇ ਹੁਣ ਜੇਬ 'ਚ ਪੈਸੇ ਜਾਣਗੇ।
ਇੱਥੋਂ ਨਹੀਂ ਗੱਠ ਨਹੀਂ ਨਾ ਬੰਨ ਹੁੰਦੀ ਕਿ ਨਹੀਂ।
ਅੱਛਾ।
ਲੈ ਵੀ ਕੋਈ ਖਾਣ ਨੂੰ ਦੇਖੀ। ਅੱਛਾ।
ਇੰਨੀਆਂ ਸੋਹਣੀ ਤੇ ਟੌਫੀਆਂ ਨੇ, ਸਾਰੀਆਂ ਤੇਰੇ ਵਾਸਤੇ ਹੀ ਨੇ।
ਐ ਤੇ ਕੀ ਐ ਤੇ ਨਹੀਂ, ਦੋਨਾਂ ਵੀ ਪਾ ਦੇ।
ਬਣਾ ਲਓ। ਹਾਂ ਹਾਂ, ਖੋਲ ਕੇ ਰੱਖ ਲਓ।
ਉਹ ਗੁਰਲੀਨ ਖੋਲ ਕੇ ਪਾ ਦੇ।
ਗੱਠ ਨਹੀਂ ਬੰਨ ਹੁੰਦੀ। ਅਗਲੀ ਨੇ ਸਕੀਮ ਲਈ ਆ।
ਉਹ ਪੈ ਗਈ।
ਵੀ ਗੱਠ ਕੱਢ ਫੁੱਫੜ ਕਹਿੰਦੇ ਗੱਠ ਨਹੀਂ ਬੰਨੀ।
ਵੀ ਇਹ ਤਾਂ ਢਿੱਲੀ ਆ।
ਤੇ ਜੇਬ ਵੀ ਤਾਂ ਢਿੱਲੀ ਕਰਨੀ ਹੈ ਨਾ।
ਇਹ ਤਾਂ ਬਈ ਢਿੱਲੀ ਆ।
ਕੋਈ ਨਾ, ਕੁਝ ਨਹੀਂ ਹੁੰਦਾ।
ਇਹ ਤਾਂ ਖੁੱਲ ਜੂ ਬਈ ਐ।
ਸਾਰੀਆਂ ਲੈ ਲਓ।
ਉਹ ਦੀਦੀ ਨੂੰ ਵੀ ਦੇ ਦੇ।
ਥੋੜਾ ਜਿਹਾ।
ਖਾ ਲਾ।
ਖਾਈ।
ਥੋੜਾ ਜਿਹਾ ਥੋੜਾ ਜਿਹਾ ਖਾਂਦੇ ਹੁੰਦੇ ਨੇ।
ਉੱਥੇ ਤਾਂ ਤੂੰ ਸਭ ਦਾ ਮੂੰਹ ਮਿੱਠਾ ਕਰਾਉਂਦਾ, ਪਹਿਲਾਂ ਆਪਦੇ ਮੂੰਹ ਚ ਪਾਉਂਦੀ ਸੀ। ਉੱਪਰ ਤੋਂ ਮੈਂ
ਆਹ ਟੌਫੀਆਂ ਮੇਰੇ ਵਾਸਤੇ ਨੇ ਬਈ।
ਠੀਕ ਆ।
ਕੋਈ ਨੀ, ਠੀਕ ਆ, ਆਪਣੇ ਠੀਕ ਆ।
ਅੰਮਾ ਨੇ ਗੱਠ ਵੀ ਨਹੀਂ ਖੋਲੀ।
ਆਹ ਕਿਵੇਂ ਵਧੀਆ ਮਿੱਠੀਆਂ ਨੇ ਆਹ। ਇਹ ਚਾਕਲੇਟ ਵਾਲੀ।
ਖਾ ਕੇ ਦੇਖੀ। ਤੂੰ ਇਹਦੇ ਵਿੱਚ।
ਹੋਰ ਮੰਗੂ ਮੈਂ ਤੋਂ।
ਹਾਂ।
ਦੇਖੀ, ਹੋਰ ਦੇ ਦੇ।
ਕਿਹਾ ਤੀ ਨਾ।
ਕਿਹਾ ਤੀ ਨਾ ਤੈਨੂੰ, ਸਾਰੀਆਂ ਮੰਗ ਲਾ।
ਹੋਰ ਕਿਸੇ ਨੂੰ ਵੀ ਦੇਣੀ ਆ ਮੈਂ।
ਹੋਰ ਨੂੰ ਵੀ ਦੇਣੀਆਂ ਨੇ ਬਾਈ, ਐਂ ਕਿਉਂ ਕਰਦੇ ਹੋ?
ਖਾ ਲਾ।
ਬਾਹਰੋਂ ਲਿਆਂਦੀ ਵੀ ਲੱਗਦੇ ਨੇ ਮੈਨੂੰ।
ਪਤਾ ਗੱਡੀ 'ਚ ਬੈਠੀ ਬੈਠੀ ਇਹ ਵੀ ਸਾਰੇ।
ਹਾਂ।
ਨਹੀਂ, ਐ ਨਹੀਂ ਖਾਂਦੀ।
ਕਹਿੰਦੀ ਤੂੰ ਹੋਰ ਮੰਗੇਂਗੀ, ਕਹਿੰਦੀ ਮੰਗੇਗਾ।
ਲਿਆ ਪੈਸੇ ਤਾਂ ਦੇ ਦੇ ਮੈਨੂੰ।
ਪੈਸੇ ਤੂੰ ਦੇਂਗਾ।
ਤੂੰ ਦੇ।
ਮੇਰੇ ਕੋਲ ਲੈ, ਮੈਂ ਤਾਂ ਇੱਕ ਤਾਂ ਤੁਸੀਂ ਲੇਟ ਆਏ ਹੋ ਦੋ ਤਿੰਨ ਦਿਨ।
ਨਾ ਵੀ ਪੈਸੇ ਤਾਂ ਹੁੰਦੇ ਨੇ ਹਨ ਵੀ।
ਹੈਂ?
ਚੱਲ ਦੇ ਦੇ, 10 ਰੁਪਏ ਹੋਣਗੇ ਤੇਰੇ ਕੋਲ।
10 ਰੁਪਏ ਹੋਣੇ।
10 ਰੁਪਏ ਨਹੀਂ।
ਹਾਂ।
200 ਤੇ।
ਪਾ ਲੈ। ਆ ਲੈ।
ਮੱਥਾ ਟੇਕਦੀ ਗੁਰਦੁਆਰੇ।
ਉੱਥੇ ਮੱਥਾ ਟੇਕਦੀ।
ਬਾਪੂ ਨੂੰ ਦੇ ਦੀ, ਬਾਹਰ ਵਾਲੇ ਨੂੰ ਕਹਿ ਮੱਥਾ ਟੇਕਦੀ।
ਇਹ ਹੁੰਦੇ ਨਾ ਪੈਸੇ।
ਆਹ ਹੁੰਦੇ ਨੇ ਕਹਿੰਦੀ ਪੈਸੇ। ਬਸ। ਰਮਨ, ਤੈਨੂੰ ਨਹੀਂ ਮੈਂ ਪੈਸੇ ਪੂਸੇ ਦੇਣੇ। ਹਾਂ, ਉਹ ਤਾਂ ਬਰਲਿਨ ਤੋਂ ਲੈ ਲਈ ਤੂੰ।
ਬਰਲੀਨ ਤੇ ਲੈ ਲੂੰ।
ਮੈਂ ਤਾਂ ਆਪ ਫੁੱਫੜ ਤੋਂ ਲਊਂ, ਮੈਂ ਤਾਂ ਆਪ 200 ਲਊਂ। ਆ ਲਓ, ਖਾਓ, ਕੀ ਖਾਣਾ? ਆ ਲਓ ਜੀ, ਤੁਸੀਂ ਵੀ ਖਾ ਲਓ, ਮੂੰਹ ਮਿੱਠਾ ਕਰ ਲਓ।
ਨਾ।
ਰੁੱਸ ਗਈ, ਰੁੱਸ ਗਈ।
ਆਪਾਂ ਗਲਤੀ ਕਰੀ, ਆਪਾਂ ਇਹਦੇ ਬੰਨ੍ਹ ਦਿੰਦੇ ਆ।
ਹਾਂ।
ਹਾਂ, ਫਿਰ ਪੈਸੇ ਤੋਂ ਲੈ ਲਈਏ ਨਾ। ਲੈ, ਮੈਂ ਬੰਨ੍ਹਦਾ, ਮੈਂ ਬੰਨ੍ਹਦਾ। ਉਹ ਮੈਂ ਨਹੀਂ ਤੂੰ ਅਮਨ, ਜੇ ਰੱਖੜੀਆਂ ਲੈ ਕੇ ਆ ਤੂੰ ਖਾਸ।
ਉੱਥੇ ਪਈਆਂ ਨੇ, ਉਹ ਟੱਕੀ ਜਿਹੀ ਚ ਪਈਆਂ, ਟੱਕੀ ਜਿਹੀ ਚ।
ਇਹ ਤਾਂ ਦੇਖਣੀ ਨਹੀਂ ਹੈਗੀ। ਫਿਰ ਸਾਨੂੰ ਪੈਸੇ ਦੇ ਜਾਈਂ।
ਬਣਾ ਲਈਏ, ਬਰਫੀ ਬਦਲ ਦਿੰਦੇ ਆ, ਮੂਹਰੇ ਚਾਕਲੇਟ ਵਾਲੀ ਲਿਆ ਦਿੰਦੇ ਆ। ਬਸ ਫੁੱਫੜ ਜੀ, ਇੱਕ ਤੋਂ ਦੇ ਦੇ, ਬਹੁਤ ਨੇ।
ਕੋਈ ਨਹੀਂ।
ਨਾ।
ਦੇਖੀ, ਉਹਨੂੰ ਐ ਵੀ ਮੇਰੇ ਵਾਲੇ ਲਊਗੀ।
ਤੇਰੇ ਨਹੀਂ ਲੈਣੇ।
ਲਿਆ ਬਈ, ਹੁਣ ਮੈਂ ਤੇਰੇ ਬੰਨ੍ਹਾਂ, ਮੈਨੂੰ ਪੈਸੇ ਤਾਂ ਮਿਲਣਗੇ ਨਾ।
ਪੈਸੇ ਦੇਣੇ ਪੈਣਗੇ।
ਬੰਨ੍ਹਾਂ।
ਆ ਨਹੀਂ ਦਿੰਦੀ ਬਾਈ, ਅਸੀਂ ਨਹੀਂ।
ਲਓ ਜੀ, ਹੁਣ ਵੀਡੀਓ ਦਾ ਕਰਦੇ ਆ ਇੱਥੇ ਐਂਡ। ਰੱਖੜੀਆਂ ਵਾਲੇ ਕੁਛ ਲੇਟ ਆਏ, ਉਹ ਬਲੌਗ ਲੰਬਾ ਹੋ ਗਿਆ। ਇੱਕ ਰਿਸ਼ਤੇਦਾਰ ਲੇਟ ਆਇਆ ਤੀ ਖਾਸਾ, ਉਹ ਤਾਂ ਅੱਜ ਸਵੇਰੇ ਹੀ ਛੱਡ ਕੇ ਆਂਦਾ। ਤੇ ਉਮੀਦ ਕਰਦਾ ਵੀ ਤੁਸੀਂ ਪਿਛਲੀ ਵੀਡੀਓ ਸਾਰੀ ਲਾਈਕ ਤੇ ਕਮੈਂਟ ਕਰਿਆ ਹੋਊਗਾ ਤੇ ਐਂਡ ਤੱਕ ਦੇਖਦੇ ਹੋ ਤੇ ਸ਼ੇਅਰ ਵੀ ਕਰਦੇ ਹੋਵੋਗੇ।
ਸਬਸਕ੍ਰਾਈਬ ਤਾਂ
ਤੇ ਸਬਸਕ੍ਰਾਈਬ ਵੀ ਕਰਨਾ ਜ਼ਰੂਰੀ ਆ।
ਬਹੁਤ ਜ਼ਰੂਰੀ।
ਕਮੈਂਟ ਵੀ। ਉਮੀਦ ਕਰਦਾ ਸਾਡੇ ਵਿਊ ਵੀ ਹੋਰ ਵਧਾਓ ਬਾਈ।
ਚਲੋ, ਇਸ ਵਿੱਚ ਵੀਡੀਓ ਦਾ ਕਰਦੇ ਐਂਡ। ਸਤਿ ਸ਼੍ਰੀ ਅਕਾਲ।